ਪੰਜਾਬ ਦੇ ਵਿੱਚ ਮੀਂਹ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ। ਅੱਜ ਰਾਤ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਜਿਹੜਾ ਪੈਣਾ ਉਹ ਤੈਅ ਹੈ, ਯਾਨੀ ਕਿ ਅੱਜ ਰਾਤ ਤੋਂ ਲੈ ਕੇ ਕੱਲ੍ਹ ਸਵੇਰ ਜਾਂ ਕੱਲ੍ਹ ਸ਼ਾਮ ਤੱਕ ਮੀਂਹ ਲਗਾਤਾਰ ਹੋਣ ਦੇ ਪੂਰੇ ਪੂਰੇ ਚਾਂਸ ਨੇ। ਲਗਾਤਾਰ ਤੁਹਾਨੂੰ ਅਪਡੇਟ ਦੇ ਰਹੇ ਸਨ ਕਿ ਪੰਜਾਬ ਦੇ ਵਿੱਚ 31 ਤਰੀਕ ਰਾਤ ਤੋਂ ਲੈ ਕੇ 1 ਜਨਵਰੀ ਸ਼ਾਮ ਤੱਕ ਮੀਂਹ ਦੀ ਉਮੀਦ ਜਾਗਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਸਿੱਟੇ ਵਜੋਂ ਤਾਜ਼ਾ ਹਾਲਾਤ ਤੁਹਾਡੇ ਸਾਹਮਣੇ ਨੇ। ਫਾਜ਼ਿਲਕੇ ਵਾਲੇ ਪਾਸਿਓਂ, ਫਰੀਦਕੋਟ ਜਾਂ ਫਿਰ ਫਿਰੋਜ਼ਪੁਰ ਵਾਲੇ ਪਾਸਿਓਂ ਸਿਸਟਮ ਪੰਜਾਬ 'ਚ ਐਂਟਰ ਕਰ ਚੁੱਕੇ ਨੇ। ਲਗਾਤਾਰ ਦੱਸ ਰਹੇ ਸਨ ਕਿ ਸ਼੍ਰੀ ਗੰਗਾ ਨਗਰ ਵਾਲਾ ਪਾਸਾ ਹੋ ਗਿਆ ਜਾਂ ਕਾਲਾਂਵਾਲੀ ਪਾਸਾ ਹੋ ਗਿਆ, ਉਸ ਪਾਸਿਓਂ ਬੱਦਲ ਐਂਟਰ ਕਰ ਚੁੱਕੇ ਨੇ ਤੇ ਕਿਣਮਣ ਕਣੀ ਦੇ ਹਾਲਾਤ ਸ਼ੁਰੂ ਨੇ। ਅੱਜ ਰਾਤ ਦੇ ਅਪਡੇਟ ਸਾਂਝੀ ਕਰਾਂਗੇ, ਕਿਹੜੇ ਕਿਹੜੇ ਇਲਾਕੇ 'ਚ ਮੀਂਹ ਹੈ, ਕਿਵੇਂ ਦਾ ਮੌਸਮ ਹੈ, ਕਿਆ ਮੀਂਹ ਪੂਰਨ ਤੌਰ ਤੇ ਹੋਵੇਗਾ, ਠੰਡ ਕਿਵੇਂ ਦੀ ਹੋਵੇਗੀ, ਕੋਲਡ ਜੋ ਵੇਵ ਦਾ ਅਲਰਟ ਹੈ ਉਹਦਾ ਕੀ ਹਾਲਾਤ ਨੇ। ਉਸ ਤੋਂ ਪਹਿਲਾਂ ਤੁਹਾਡੇ ਸਾਹਮਣੇ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਜਾਣਕਾਰੀ ਚੰਗੀ ਲੱਗੂਗੀ ਤਾਂ ਵੀਡੀਓ ਲਾਈਕ ਕਰਕੇ ਜਾਇਓ ਤੇ ਸ਼ੇਅਰ ਕਰ ਦਿਓ। ਸਭ ਤੋਂ ਪਹਿਲਾਂ ਆਪਾਂ ਦੇਖੀਏ ਹਵਾ ਦੀ ਸਪੀਡ। ਹਵਾ ਜਿਹੜੀ ਸਵੇਰ ਦੇ ਟਾਈਮ ਤੋਂ ਹੀ ਪੂਰਬ ਦੀ ਹਵਾ ਚੱਲੀ ਹੈ, ਅੱਜ ਪੂਰਬ ਦੀ ਹਵਾ ਚੱਲਦੀ ਹੋਈ ਨਜ਼ਰ ਆਈ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮੋਇਸਚਰ ਵਧਿਆ ਜੀ। ਅੱਜ ਮੋਇਸਚਰ ਯਾਨੀ ਕਿ ਹਵਾ ਦੇ ਵਿੱਚ ਨਮੀ ਵਧੀ ਹੈ, ਜਿਸ ਦੇ ਸਿੱਟੇ ਵਜੋਂ ਧੁੰਦ ਬਹੁਤ ਜ਼ਿਆਦਾ ਪਈ ਹੈ ਜੀ ਅੱਜ। ਤੇ ਇਹ ਮੋਇਸਚਰ ਜਿਹੜਾ ਹੁੰਦਾ ਹੈ ਮੀਂਹ ਨੂੰ ਵਧਾਉਣ ਦੇ ਲਈ ਇੱਕ ਵਧੀਆ ਸਿਸਟਮ ਬਣਾ ਦਿੰਦਾ ਹੈ। ਤੇ ਹੁਣ ਤੁਸੀਂ ਦੇਖੋਗੇ ਲਗਭਗ 6-7 ਵਜੇ ਦੇ ਨੇੜੇ ਤੇੜੇ ਸਿਸਟਮ ਜਿਹੜਾ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ ਇਹਨਾਂ ਇਲਾਕਿਆਂ 'ਚ ਪਹੁੰਚ ਚੁੱਕਿਆ। ਬਠਿੰਡੇ ਵਿੱਚ ਵੀ ਪਹੁੰਚੂਗਾ ਥੋੜ੍ਹੀ ਦੇਰ ਨੂੰ, ਮੁਕਤਸਰ ਸਾਹਿਬ ਦੇ ਨੇੜੇ ਤੇੜੇ ਪਹੁੰਚ ਚੁੱਕਿਆ, ਕਿਣਮਣ ਕਣੀ ਉੱਥੇ ਜਾਰੀ ਹੈ। ਲਗਭਗ ਰਾਤ 1 ਵਜੇ ਦੇ ਨੇੜੇ ਤੇੜੇ ਜਾਂ 12 ਵਜੇ ਦੇ ਨੇੜੇ ਤੇੜੇ ਇੱਕ ਤਕੜਾ ਸਿਸਟਮ ਜਿਹੜਾ ਬਠਿੰਡੇ ਵਾਲੇ ਪਾਸੇ, ਮੁਕਤਸਰ ਪਾਸੇ, ਮਲੋਟ ਵਾਲੇ ਪਾਸੇ ਕਹਿ ਲਈਏ ਜਾਂ ਅਬੋਹਰ ਵਾਲੇ ਪਾਸੇ ਕਰੀਏ, ਤਗੜੇ ਰੂਪ ਦੇ ਵਿੱਚ ਬਣਦਾ ਹੋਇਆ ਨਜ਼ਰ ਆ ਰਿਹਾ ਤੇ ਸੈਂਟਰਲ ਪੰਜਾਬ ਤੱਕ ਮੀਂਹ ਪਹੁੰਚਦਾ ਹੋਇਆ ਨਜ਼ਰ ਆਵੇਗਾ। ਤੇ ਲਗਭਗ ਤੜਕੇ 1 ਜਾਂ 2 ਵਜੇ ਦੇ ਨੇੜੇ ਤੇੜੇ ਸਿਸਟਮ ਅੱਗੇ ਵਧੂਗਾ ਤੇ ਤਗੜੇ ਰੂਪ ਦੇ ਵਿੱਚ ਵਧੂਗਾ ਜੀ। ਇਹ ਮਾਝੇ ਵਾਲੇ ਪਾਸੇ ਨੂੰ ਵਧ ਰਿਹਾ, ਦੁਆਬੇ ਵਾਲੇ ਪਾਸੇ ਨੂੰ ਵਧ ਰਿਹਾ, ਜਿਹਦੇ ਕਰਕੇ ਲਗਭਗ ਤੜਕੇ 5 ਵਜੇ ਦੇ ਨੇੜੇ ਤੇੜੇ ਹੋਰ ਜ਼ਿਲ੍ਹੇ ਨੂੰ ਕਵਰ ਕਰ ਲੂੰਗਾ, ਲੁਧਿਆਣੇ ਤੱਕ ਪਹੁੰਚੂਗਾ। ਤਾਂ ਯਾਨੀ ਕਿ ਪਿੱਛੇ ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਬਰਨਾਲਾ, ਮੋਗਾ, ਬਠਿੰਡਾ, ਮਾਨਸਾ, ਸੰਗਰੂਰ ਇਹਨਾਂ ਨੂੰ ਵੀ ਕਵਰ ਕਰੂੰਗਾ ਤੇ ਹਰਿਆਣੇ ਦੇ ਵੀ ਬਹੁਤ ਸਾਰੇ ਇਲਾਕੇ ਨੂੰ ਇਹ ਸਿਸਟਮ ਆਪਣੇ ਚਪੇਟ ਵਿੱਚ ਲੈਂਦਾ ਨਜ਼ਰ ਆ ਰਿਹਾ। ਤੇ ਪੰਜਾਬ ਤੋਂ ਹਰਿਆਣਾ, ਹਰਿਆਣੇ ਤੋਂ ਦਿੱਲੀ, ਦਿੱਲੀ ਤੋਂ ਯੂਪੀ ਤੱਕ ਇਸ ਦੀ ਮਾਰ ਪੈਂਦੀ ਹੋਈ ਸਿਸਟਮ ਦੀ ਨਜ਼ਰ ਆ ਰਹੀ ਹੈ। ਤੇ ਤੜਕੇ ਸਵੇਰੇ ਤੱਕ ਇਹ ਅੰਮ੍ਰਿਤਸਰ, ਤਰਨਤਾਰਨ, ਪੱਟੀ, ਮੋਗਾ, ਬਠਿੰਡਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਜਲੰਧਰ, ਕਪੂਰਥਲੇ ਨੂੰ ਕਵਰ ਕਰ ਲੂੰਗਾ ਜੀ। ਤੇ ਹੋ ਸਕਦਾ ਤੜਕੇ 7 ਕੁ ਵਜੇ ਦੇ ਨੇੜੇ ਤੇੜੇ ਇਹ ਦੁਆਬੇ ਦੇ ਇਲਾਕੇ ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਤੋਂ, ਚੰਡੀਗੜ੍ਹ ਤੋਂ ਫਤਿਹਗੜ੍ਹ ਸਾਹਿਬ ਫਤਿਹ ਤੋਂ <coughs> ਮਾਫ ਚਾਹੁੰਦੇ ਹਾਂ ਜੀ, ਪਟਿਆਲਾ, ਜਿੰਨੀ ਵੀ ਬੈਲਟ ਹੈ ਸਾਰੀ ਨੂੰ ਕਵਰ ਕਰ ਲੈਣਾ ਇਸ ਦੀ ਇੱਕ ਉਮੀਦ ਬਣਦੀ ਹੋਈ ਨਜ਼ਰ ਆ ਰਹੀ ਹੈ। ਤੇ ਗੱਲ ਕਰੀ ਜਾਵੇ ਤਾਂ ਸਵੇਰ ਵੇਲੇ ਥੋੜ੍ਹਾ ਜਿਹਾ ਆਰਾਮ ਮਿਲਦਾ ਹੋਇਆ ਨਜ਼ਰ ਆਵੇਗਾ ਸਿਸਟਮ 'ਚ, ਪਰ ਜਿਵੇਂ ਹੀ ਕੱਲ੍ਹ ਸ਼ਾਮ ਜਾਂ ਕੱਲ੍ਹ ਦੁਪਹਿਰ ਦੀ ਗੱਲ ਕਰੀਏ ਤਾਂ ਕੱਲ੍ਹ ਦੁਪਹਿਰ ਨੂੰ ਕਿਤੇ ਨਾ ਕਿਤੇ ਜਿਹੜਾ ਸਿਸਟਮ ਹੈ ਉਹ ਪੂਰਨ ਤੌਰ 'ਤੇ ਫੇਰ ਤੋਂ ਪੰਜਾਬ ਦੇ ਉੱਪਰ ਛਾਉਂਦਾ ਹੋਇਆ ਨਜ਼ਰ ਆਵੇਗਾ। ਕੱਲ੍ਹ ਨੂੰ ਫੇਰ ਪੂਰੇ ਪੰਜਾਬ ਦੇ ਉੱਪਰ ਕਿਣਮਣ ਕਣੀ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਤੇ ਪਹਾੜੀ ਖੇਤਰਾਂ ਵਿੱਚ ਬਰਫ਼ਬਾਰੀ ਜਾਰੀ ਹੈ। ਵੈਸਟਰਨ ਡਿਸਟਰਬੈਂਸ ਇੱਥੇ ਬਣਦੀ ਹੋਈ ਨਜ਼ਰ ਆ ਚੁੱਕੀ ਹੈ। ਠੰਡ ਦਾ ਮਾਹੌਲ ਹੋਰ ਵਧੂਗਾ। ਛੁੱਟੀਆਂ ਵਧਾ ਚੁੱਕੀ ਹੈ ਸਰਕਾਰ, 7 ਜਨਵਰੀ ਤੱਕ ਛੁੱਟੀਆਂ ਹੋ ਚੁੱਕੀਆਂ ਨੇ ਸਕੂਲਾਂ ਦੇ ਵਿੱਚ।
ਆਪਣਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ ਤੇ ਜਾਣਕਾਰੀ ਚੰਗੀ ਲੱਗੀ ਹੈ ਤੇ ਆਉਂਦੇ ਮੌਸਮ ਦੀ ਅਪਡੇਟ ਲਈ ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।